ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ DC ਦਫ਼ਤਰ ਮੋਗਾ ਵਿਖੇ ਖੜੇ ਹਾਂ। ਸਾਡੇ ਸਾਗਰ ਸੇਤੀਆ ਜੀ, ਜਿਹੜੇ ਡਿਪਟੀ ਕਮਿਸ਼ਨਰ ਨੇ ਮੋਗੇ ਦੇ, ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦੇ ਕੇ ਆਏ ਹਾਂ। ਇਸ ਮੈਮੋਰੰਡਮ ਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਮੰਗ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤੀ ਵੱਲੋਂ ਕਿ ਆਉਣ ਵਾਲੇ ਸਮੇਂ ਵਾਸਤੇ ਇਹ ਮੱਦੇਨਜ਼ਰ ਰੱਖਦੇ ਹੋਏ ਵੀ ਕਿਸਾਨ ਪਹਿਲਾਂ ਬਹੁਤ ਮੁਸ਼ਕਲਾਂ ਤੋਂ ਜੂਝ ਕੇ ਬਾਹਰ ਆ ਰਿਹਾ, ਜਿਵੇਂ ਹੜ੍ਹਾਂ ਦਾ ਬਹੁਤ ਵੱਡਾ ਕਾਰਨ ਬਣਿਆ ਔਰ ਫਸਲ ਆ ਜਿਹੜੀ ਇੱਕ ਤਰ੍ਹਾਂ ਦੀ ਤਬਾਹੀ ਸਮਝੀ ਜਾਵੇ, ਕਿਉਂਕਿ 20 ਤੋਂ 30 ਹਜ਼ਾਰ ਰੁਪਇਆ ਜਿਹੜਾ ਇੱਕ ਕਿੱਲੇ ਮਗਰ ਜਿਹੜਾ ਬਹੁਤ ਵੱਡਾ ਘਾਟਾ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਪਿਆ, ਉਹਦੇ ਮੁਆਵਜ਼ੇ ਦੀ ਜਿੱਥੇ ਭਰਪਾਈ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ, DC ਸਾਹਿਬ ਉਹਨਾਂ ਨੂੰ ਸਾਡਾ ਇਹ ਮੰਗ ਪੱਤਰ ਜ਼ਰੂਰ ਭੇਜਣ। ਉਹਦੇ ਵਾਸਤੇ ਅਸੀਂ ਅੱਜ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਸੀ। ਔਰ ਅਸੀਂ ਉਮੀਦ ਕਰਦੇ ਹਾਂ ਕਿ ਵੱਡੀਆਂ ਜਿਹੜੀਆਂ ਸਰਕਾਰਾਂ ਜਾਂ ਛੋਟੀਆਂ ਸਰਕਾਰਾਂ ਚੱਲ ਰਹੀਆਂ, ਉਹ ਇਸ ਗੱਲ ਨੂੰ ਤਵੱਜੋ ਦੇਣਗੀਆਂ। ਪਰ ਅਸੀਂ ਇਹ ਗੱਲ ਅਫਸੋਸ ਨਾਲ ਬਹੁਤ ਕਹਿ ਰਹੇ ਹਾਂ ਕਿ ਸਾਡੇ ਧਰਮਕੋਟ ਵਿੱਚ 17 ਤੋਂ 18 ਹਜ਼ਾਰ ਏਕੜ ਹੈ ਜਿਹੜੀ ਉਹ ਹੜ੍ਹਾਂ ਦੇ ਵਿੱਚ ਫਸਲ ਦੀ ਤਬਾਹੀ ਹੋਈ ਸੀ ਔਰ ਕੋਈ ਵੀ ਮੁਆਵਜ਼ਾ ਦੇਣੇ ਤੱਕ ਪਾਸੇ ਰਿਹਾ, ਕੋਈ ਵੀ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਵੀ ਵੱਡਾ ਅਫਸਰ ਉਹਨਾਂ ਨੂੰ ਦੇਖਣ ਵਾਸਤੇ ਨਹੀਂ ਆਇਆ, ਕੋਈ ਵੀ ਗਿਰਦਾਵਰੀ ਕਰਨ ਵਾਸਤੇ ਨਹੀਂ ਪਹੁੰਚਿਆਗਾ। ਜਿਹੜਾ ਵੀ ਤਿਲ ਫੁੱਲ ਸਿੱਖ ਸੰਗਤਾਂ ਨੇ ਆਪਦੇ ਵੱਲੋਂ ਸਹਿਯੋਗ ਪਾ ਕੇ ਉਹਨਾਂ ਦਾ ਭਰਪਾਈ ਕੀਤੀ ਹੈ, ਮੈਂ ਸਮਝਦਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਨਾਲ ਬੇਨਤੀ ਕਰਦੇ ਹਾਂ ਕਿ ਸਰਕਾਰਾਂ ਕੋਲੇ ਹਜੇ ਸਮਾਂ ਬਾਕੀ ਹੈ ਕਿ ਜਿਹੜੀ ਅੱਜ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਹੀ ਪੈ ਰਿਹਾ ਆ ਝੋਨੇ ਦੇ ਵਿੱਚ, ਭਾਵੇਂ ਬੇਮੌਸਮੀ ਜਾਂ ਕਿਸੇ ਤਰ੍ਹਾਂ ਦਾ ਕਾਰਨ ਬਣਿਆ, ਉਹਦੀ ਭਰਪਾਈ ਵਾਸਤੇ ਆਪਦਾ ਬਣਦਾ ਯੋਗਦਾਨ ਸਰਕਾਰਾਂ ਪਾਉਣ, ਇਹਦੇ ਵਾਸਤੇ ਬੇਨਤੀ ਕਰਨ ਆਏ ਸੀ। ਨਾਲ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਤਰਨਤਾਰਨ ਵਿਖੇ ਬਹੁਤ ਗਹਿ ਗੱਚ ਜਿਹੜਾ ਮੁਕਾਬਲਾ ਚੱਲ ਰਿਹਾ, ਉੱਥੇ ਸਰਦਾਰ ਸੰਦੀਪ ਸਿੰਘ ਸੰਨੀ ਜੀ ਦੇ ਜਿਹੜੇ ਬ੍ਰਦਰ ਭਾਈ ਸਾਹਿਬ ਮਨਦੀਪ ਸਿੰਘ ਜੀ ਖੜੇ ਆ, ਉਹਨਾਂ ਨੂੰ ਆਪਾਂ ਜਿਤਾਉਣ ਵਾਸਤੇ ਪੂਰਾ ਜ਼ੋਰ ਲਾਈਏ, ਆਪਦੇ ਵੱਲੋਂ ਕੋਸ਼ਿਸ਼ ਕਰੀਏ, ਜਿੰਨੇ ਰਿਸ਼ਤੇਦਾਰ, ਦੋਸਤ, ਮਿੱਤਰ ਹੈ, ਸਭ ਨੂੰ ਲੈ ਕੇ ਉੱਥੇ ਪਹੁੰਚ ਕੇ। ਸਭ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੋਗੇ ਦੀ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਇਕੱਤਰਤ ਹੋਈ ਹੈ ਔਰ ਮੁਖੀ ਸਾਰੇ ਜਿਹੜੇ ਇਕੱਤਰਤ ਹੋਏ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹੋਏ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਸ ਮੁਹਿੰਮ ਵਿੱਚ ਜ਼ਰੂਰ ਹਿੱਸਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।